ਬਟ ਠੰਡਾ ਪੈਟਰੋਲ ਪੰਪ ਤੇ ਵਾਰਦਾਤ ਕਰਨ ਵਾਲੇ ਕੀਤੇ ਕਾਬੂ ਡੀਐਸਪੀ ਖੁਸ਼ਪ੍ਰੀਤ ਸਿੰਘ ਨੇ ਕੀਤੀ ਕਾਨਫਰੰਸ ਆਓ ਦੇਖਦੇ ਹਾਂ ਰਤਨ ਟੀਵੀ ਦੀ ਇੱਕ ਰਿਪੋਰਟ ਉਹਨਾਂ ਨੇ ਕੁਝ-ਕੁਝ ਬੜਾਇਆ ਸੀ ਉਹ ਕੁਝ ਅਸੀਂ ਬਰਾਬਤ ਕੀਤੇ ਆ ਤੇ ਉਹਦੀ ਚੈਕਿੰਗ ਕੱਲ ਹੋਵੇ ਕੁਝ ਵੀ ਐਫਆਈਆਰ ਲਾ ਸਕੀਂਗੇ ਜਾਂ ਜੋ ਛੋਟੇ ਆ ਉਹਨਾਂ ਦਾ ਜੇ ਵਾਲਾ ਦਾ ਆਪਣਾ ਪ੍ਰੋਸੀਜਰ ਉਹਨਾਂ ਨੂੰ ਅਸੀਂ ਹੈਂਡਓਵਰ ਕਰਦੇ ਸੀ ਉਹਨਾਂ ਦਾ ਆਪਣਾ ਪ੍ਰੋਸੀਜਰ ਹੋ ਗਿਆ ਚਾਹੇ ਕਰ ਸਰਜੀ ਜਿਹੜਾ ਆ ਰਹੀਆਂ ਨੇ ਤਰ੍ਹਾਂ ਤੇ ਉਹਨਾਂ ਨੂੰ ਵੀ ਪ੍ਰੋਪਰ ਇਹਨਾਂ ਨੂੰ ਅਵੇਅਰ ਕੀਤਾ ਜਾਵੇਗਾ ਤੇ ਜੋ ਵੀ ਪ੍ਰਿਕਾਸ਼ਨਸ ਲੈਣੇ ਆ ਉਹਨਾਂ ਬਾਰੇ ਦੱਸਿਆ ਜਾਵੇ ਕਿਉਂਕਿ ਉਹਨਾਂ ਦਾ ਤਾਂ ਕੁਝ ਬੂਈਆਂ ਨੇ ਤਾਂ ਇਹਨਾਂ ਬਾਰੇ ਉਹਨਾਂ ਨੂੰ ਕੁਝ ਜਾਣੂ ਕਰਾਣਾ ਜ਼ਰੂਰੀ ਹੈ ਇਹ ਸਾਰੇ ਆਪਸ ਵਿੱਚ ਦੋਸਤ ਨੇ ਨਾ ਕੋਈ ਇਹਨਾਂ ਦੇ ਰਿਲੇਸ਼ਨ ਨਹੀਂ ਆ ਇਹ ਸਾਰੇ ਜਾਣਦੇ ਹੀ ਸੀਗੇ ਕਿਉਂਕਿ ਦੋ ਵਾਰ ਵਰਤਨਾਂ ਨੇ ਕੱਟੀਆਂ ਜਾਣ ਦਿਤੀਆਂ ਇਕੱਠੇ ਘੁੰਮਦੇ ਸੀ ਇਕੱਠੇ ਹੀ ਤੁਰਦੇ ਕਰਦੇ ਆਪਸ ਦੇ ਵਿੱਚ ਇਹਨਾਂ ਦਾ ਪੂਰਾ ਕੰਮ ਇਹ ਸੀ ਇਸ ਨਾਲ ਕੋਈ ਵਾਰਦਾਤ ਫੋੜ ਨਹੀਂ ਕੀਤੀ ਹੈ ਇਸਲੇ ਨਾਲ ਵਿੱਚ ਫਿਲਹਾਲ ਅਸਲੀ ਦੀ ਵਾਰਦਾਤ ਕੋਈ ਸਾਹਮਣੇ ਨਹੀਂ ਆਈ ਹੈ ਨਾ ਕੋਈ ਬਰਾਮਦਗੀ ਜ਼ਰੂਰ ਹੋਈ ਹੈ ਜੇਕਰ ਜੋ ਵੀ ਕੁਝ ਇਨਵੈਸਟੀਗੇਸ਼ਨ ਵਿੱਚ ਆਏਗਾ ਉਸ ਦੀ ਪਸੰਦ ਲੋ ਸਰ ਇਹ ਕਿੰਨੇ ਟਾਈਮਿੰਗ ਤੇ 24 35 15 ਇਹ ਦੋਨਾਰੇ ਐਫਆਰ ਦਰਜ ਹੈ ਇਹ ਨਹੀਂ ਵੀ ਬਾਇਰ ਚੱਲਦੇ ਹੈ ਇਹ ਕਰਨੀ ਠੀਕ ਹੈ ਜੀ 21 ਸਪਸ਼ਟਾ ਪੀਐਸ ਵੀ ਹਸਪਤਾਲ ਹੋਏ ਅਸ਼ੀਸ਼ ਦੀ ਜੀ ਇਹ ਲਾਪਰੀਤ ਇੱਕ ਸੁਖੀਤ ਹੈ ਇੱਕ ਮੋਹਿਤ ਹੈ ਸਰ ਜੀ ਜੱਗਵੀਨ ਨੇ ਟਿਕਟ ਦਿੱਤਾ ਹੈ ਕਿ ਇਹ ਤੁਹਾਡੇ ਕੋ ਭੱਜ ਰਹੇ ਸੀ ਉਸ ਦਿਨੋਂ ਹੋਇਆ ਜਾਂ ਪਿੱਛਾ ਕਰ ਹਾਂਜੀ ਜਦੋਂ ਇਹ ਦਿਨਾਂ ਵਾਲੀ ਸਟੱਪਲ ਹੋਈ ਜਦੋਂ ਇਹ ਪੁਲਿਸ ਨੇ ਜਦੋਂ ਇਹਨਾਂ ਨੂੰ ਘੇਰਿਆ ਤਾਂ ਇਹਨਾਂ ਨੇ ਉੱਥੋਂ ਭੱਜਣ ਦੀ ਮੌਕਾ ਤੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਇਸ ਦੌਰਾਨ ਇਹਨਾਂ ਦੀ ਗੱਡੀ ਖੰਭੇ ਦੇ ਵਿੱਚ ਵੱਜੀ ਤਦ ਉਸ ਤੋਂ ਰਾਨ ਇਸ ਜਿਹੜਾ ਹਰਮਨਦੀਪ ਹੈ ਹਰਮਨਦੀਪ ਦੀ ਲੱਤ ਜਿਹੜੀ ਹੈ ਲੱਤ ਵਿੱਚ ਝੋਟ ਆਈ ਹੈ ਤੇ ਉਹਨੂੰ ਹਾ ਹਸਪੀਟਲ ਵਿੱਚ ਜਮਾਤ ਰਾਖ ਕੇ ਮਦਦਤ ਰਾਖ ਕੇ ਉਹਦਾ ਇਲਾਜ ਕਰਾਇਆ ਗਿਆ। ਇਹ ਸਰ ਕਿੰਨੇ ਪਰਚੇ ਨੇ ਤੁਸੀਂ ਜੀ ਪਹਿਲਾਂ? ਹਾਂਜੀ। ਪਹਿਲਾਂ ਕਿੰਨੇ ਪਰਚੇ ਨੇ? ਜਿਹੜਾ ਹਰਮਨਦੀਪ ਹੈ ਉਹਦੇ ਉੱਤੇ ਦੋ ਪਹਿਲਾਂ ਨਵਾਈ ਛੱਡੇ ਦੇ ਪਰਚੇ ਨੇ। ਦੋਨੋਂ ਬਠਿੰਡਾ ਜ਼ਿਲ੍ਹੇ ਦੇ ਹੀ ਨੇ। ਬਾਕੀ ਜਿਹੜੇ ਤਿੰਨ ਵਿਅਕਤੀ ਨੇ ਉਹਨਾਂ ਦਾ ਕੋਈ ਪ੍ਰੀਵੀਅਸ ਕ੍ਰਿਮੀਨਲ ਰਿਪੋਰਟ ਨਹੀਂ ਹੈ। ਸਰ ਜਾਂਚ ਚ ਕੁਝ ਪਤਾ ਹੈ? ਪੰਪ ਤੇ ਲੱਗਿਆ ਹੋਇਆ ਪੰਜਾਬ ਤੱਕ ਉਹ ਪੰਪਾਂ ਤੋਂ ਚਾਰ ਕੇ ਉਹਦੀ ਪੰਪ ਇੱਕ इजी ਟਾਰਗੇਟ ਹੈ ਕਿਉਂਕਿ ਰਾਤ ਦੇ ਵੇਲੇ ਸਿਕਿਉਰਿਟੀ ਇਥੇ ਖਿੰਨੀ ਨਹੀਂ ਹੁੰਦੀ ਇਹ ਇੱਕ इजी ਟਾਰਗੇਟ ਹੈ ਇਨਾਂ ਕੋਲ ਕੈਸ਼ ਵੀ ਕਾਫੀ ਮਾਤਰਾ ਦੇ ਵਿੱਚ ਹੁੰਦਾ ਇਸ ਕਰਕੇ ਇਹਨਾਂ ਨੂੰ ਪੰਪ ਵੱਲੋਂ ਟਾਰਗੇਟ ਕੀਤਾ ਜਾਂਦਾ ਤੇ ਲੁੱਟਾ ਖੋਹਾਂ ਬਾਰੇ ਸਾਡੇ ਮਾਨੀਪੁਰ ਐਸਐਸਪੀ ਸਾਹਿਬ ਵੱਲੋਂ ਜਿਹੜੇ ਨਿਰਦੇਸ਼ ਨੇ ਉਹ ਉਹਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਤੇ ਜਿਹੜੇ 33 ਦੇ ਵਿੱਚ ਫਿਲਹਾਲ ਅਗੇ ਸਾਹਮਣੇ ਆਏਗਾ ਫਿਲਹਾਲ ਇਹਨਾਂ ਜਿਹੜੇ ਬੇਰੋਜ਼ਗਾਰ ਫੜਾਈਆਂ ਨੇ ਇਹ ਚਾਹਣਾ ਇਹਨਾਂ ਦੇ ਵਿੱਚ ਉਹ ਟੈਕਸੀ ਡਰਾਈਵਰ ਜਿਹੜਾ ਮੁਹਿੱਤ ਹੈ ਬਾਕੀ ਜਿਹੜੇ ਤਿੰਨੋਂ ਵਿਅਕਤੀ ਨਾ ਬੇਰੋਜ਼ਗਾਰ ਇਸੇ ਪੰਪ ਤੇ ਸਰ ਬਾਰ ਬਾਰ ਲੁੱਟ ਹੋ ਰਹੀ ਹੈ ਦੋ ਤਿੰਨ ਵਾਰ ਘਟਨਾ ਹੋ ਗਈ ਹੈ ਲੱਗਦਾ ਨਹੀਂ ਉਹਨੂੰ ਸਕਿਉਰਿਟੀ ਆਫ ਦੀ ਡੈਟ ਕਰਨੀ ਚਾਹੀਦੀ ਇਹ ਦੇਖੋ ਪੁਲਿਸ ਤਾਂ ਮੁਸਤੈਰ ਹੈ ਹੀ ਪੁਲਿਸ ਨੇ ਬੜੀ ਬੜੀ ਮਿਹਨਤ ਕਰਕੇ ਇਸਨਾਂ ਨੂੰ ਟ੍ਰੇਸ ਕੀਤਾ بڑے ਪਿੰਡਾਂ ਦੇ ਅਸੀਂ ਸਰਵੇ ਕੀਤਾ ਉਹਨਾਂ ਦੇ ਸੀਸੀਟੀਵੀ ਕੈਮਰਾ ਚੈੱਕ ਕੀਤੇ ਬੜੀ ਇੰਟੈਲੀਜੈਂਸ ਦਾ ਵੀ ਇਸਤੇਮਾਲ ਕੀਤਾ ਗਿਆ ਪੁਲਿਸ ਤਾਂ ਬਿਲਕੁਲ ਕੰਮ ਕਰੀ ਰਹੀ ਹੈ ਪਰ ਜਿਹੜੇ પેટ્રોલ ਪੰਪ ਜਿਹੜੇ ਮਾਲਕ ਨੇ ਉਹਨਾਂ ਦੇ ਮੈਨੇਜਰਸ ਨੇ ਉਹਨਾਂ ਨੂੰ ਵੀ ਥੋੜੀ ਮੁਸਤੈਦੀ ਰੱਖਣੀ ਚਾਹੀਦੀ ਆ ਕਿ ਜੇ ਹੋ ਸਕੇ ਤਾਂ ਉਹਨਾਂ ਨੂੰ ਵੀ ਕੋਈ ਨਾ ਕੋਈ ਸਿਕਿਉਰਿਟੀ ਮਾਸਟਰ ਉੱਥੇ ਮੌਜੂਦ ਰੱਖਣਾ ਚਾਹੀਦਾ ਜਿਹੜੀ ਐਕਚੁਅਲੀ ਤਾ ਤੁਸੀਂ ਰੋਜ਼ ਮਤਲਬ ਵੀਡੀਓ ਜਾਂ ਫੋਟੋਸ ਪੈਂਦੇਗਾ ਥੋੜੇ ਆਲੇ ਫੋਟੋ ਦੇ ਖਾਸ ਕਰਕੇ ਪੁਲਿਸ ਦੇ ਕਿ ਅਸੀਂ ਫਲਾਣੇ ਜਗ੍ਹਾ ਚੈੱਕ ਕੀਤੀ ਫਲਾਣੇ ਜਗ੍ਹਾ ਚੈੱਕ ਕੀਤੀ ਖਾਸ ਕਰਕੇ ਇਹਨਾਂ ਦੇ ਪੰਪਾਂ ਨਹੀਂ ਪਾਈਆਂ ਜਾ ਰਹੀਆਂ ਦੇਨੂ ਜੀ ਸਕਿਉਰਿਟੀ ਚੈੱਕ ਕਰਕੇ ਹੁੰਦੇ ਨੇ ਫਿਰ ਉਹ ਤੇ ਸਕਿਉਰਿਟੀ ਹੁੰਦੀ ਨਹੀਂ ਕਿ ਆਸਟੌਨ ਦੀ ਹੈ ਨਾ ਸਭ ਨਾਲ ਕੋਈ ਕਾਰਵਾਈ ਹੋਵੇ ਪਰ ਫਿਰ ਜੇ ਕੋਈ ਵੀ ਤਾਂ ਤਪਰੀ ਸੱਚ ਸਮਝਿਆ ਜੇ ਸਟੀਗਾ ਬੱਧੀ ਇਹ ਸਲੇਰੀਓ ਵੱਢੀ ਹੈ ਚੋਰੀ ਵੀ ਹੈ ਕਿਹਦੀ ਫਿਰ ਅੱਗੇ ਜਦੋਂ ਸੀ ਅਵੇਰੀਫਾਈ ਕਰਾਵਾਂਗੇ ਉਹਦੇ ਵਿੱਚ ਆਰ.ਟੀ.ਆ ਰਿਪੋਰਟ ਕਰਾ ਕੇ ਅਸੀਂ ਪਤਾ ਲਵੇਗਾ ਕੁਝ ਦਿੱਤੀ ਦੇ ਨਾਂ ਤੇ ਫਿਲਹਾਲ ਇਹ ਜਿਹੜਾ ਮੋਹਿਤ ਹੈ ਉਹਦੇ ਨਾਂ ਹੀ ਦੱਸੀ ਜਾ ਰਹੀ ਕਿਉਂਕਿ ਟੈਕਸੀ ਡਰਾਈਵਰ ਦਾ ਕੰਮ ਕਰਦਾ ਹੁੰਦਾ ਪਰ ਵੱਡੀ ਦਾ ਬੰਦਾ ਕੋਈ ਟਾਰਗੇਟ ਤੇ ਸੀਗਾ ਇਹਨਾਂ ਦੇ ਇਨਵੈਸਟੀਗੇਸ਼ਨ ਵਿੱਚ ਕੋਈ ਸਾਹਮਣੇ ਆਇਆ ਇਸ ਤਰ੍ਹਾਂ ਦਾ ਵੰਡੇ ਇਹਨਾਂ ਵੰਡੇ ਕਿਸੇ ਬੰਦੇ ਦੇ ਟਾਰਗੇਟ ਸੀ ਇਹਨਾਂ ਨੂੰ ਮਾਰਨਾ ਬੋਲ ਰਸੇ ਆ ਲੈ ਜਾ ਕੁਝ ਨਹੀਂ ਆਇਆ ਜੋ ਵੀ ਤਬਦੀਲ ਸ ਹੈਗਾ ਤੁਹਾਡੇ ਨਾਲ ਬੱਧ ਨਿਕਾ ਜੇ